ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹੋ ਜਿਹੇ ਸੀਨੀਅਰ ਲੀਡਰ ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ, ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ, ਤੇ ਜਿਹਦੇ ਨਾਲ ਅਫਰਾ ਤਫਰੀ ਹੈ ਜਿਹੜੀ, ਡਰ ਦਾ ਭੈ ਦਾ ਮਾਹੌਲ ਹੈ ਜਿਹੜਾ, ਰਿਊਮਰ ਮੌਂਗਰਿੰਗ ਹੈ ਜਿਹੜੀ, ਉਹ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ। ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ? ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਕੋਈ ਪਬਲਿਕ ਫਿਗਰ ਇਹੋ ਜਿਹੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਲੋਕ ਅੱਤਵਾਦੀ ਵੱਖਵਾਦੀ ਗਰੁੱਪ, ਪਾਕਿਸਤਾਨ ਵਾਲੇ, ਆਈਐਸਆਈ ਵਾਲੇ, ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠੇ ਹੋਏ ਆ ਗੁਰਪਤਵੰਤ ਸਿੰਘ ਪੰਨੂ ਔਰ ਐਸਐਫਜੇ ਵਰਗੇ, ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓਜ਼ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ।
ਅੰਬੇਦਕਰ ਦੇ।
ਪੰਜਾਹ ਬੰਬ ਆਏ ਸੀਗੇ ਤੇ ਅਠਾਰਾਂ ਚੱਲ ਚੁੱਕੇ, ਬੱਤੀ ਹਜੇ ਪਏ ਨੇ। ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਹੇ, ਕਿਉਂਕਿ ਮੈਨੂੰ ਕੱਲ ਵੀ ਕੁਝ ਖੁਲਾਸੇ ਕੀਤੇ ਸੀਗੇ, ਮੈਨੂੰ ਤਾਂ ਦੋਵੇਂ ਪੁਰਾਣੇ ਲਿਹਾਜੀ ਲੱਗਦੇ ਨੇ ਕਿ ਜਿਨ੍ਹਾਂ ਦੀਆਂ ਗੱਲਾਂ ਮਿਲਦੀਆਂ ਨੇ। ਸੋ ਇਸ ਕਰਕੇ ਅੱਜ ਸਿਰਫ ਔਰ ਸਿਰਫ ਮੈਂ ਪੰਜਾਬ ਦੀ ਸਾਰੀ ਪੋਲੀਟੀਕਲ ਲੀਡਰਸ਼ਿਪ ਨੂੰ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਜਿਹੜਾ ਬੰਦਾ ਇੱਕ ਲੋਕ ਨੁਮਾਇੰਦਾ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੀ ਗਲਤ, ਬੇਤੁਕੀ, ਬਿਨਾਂ ਸਿਰ ਪੈਰ ਦੀ ਬਿਆਨਬਾਜ਼ੀ ਤੋਂ ਸਿਰਫ ਆਪਦੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹੋ ਜਿਹੀ ਬਿਆਨਬਾਜ਼ੀ ਔਰ ਪੰਜਾਬ ਦਾ ਮਾਹੌਲ ਕਰ ਖਰਾਬ ਕਰਨਾ ਜਿਹੜਾ, ਉਹਨੂੰ ਬੰਦ ਕਰੋ। ਨਹੀਂ ਇਹੋ ਜਿਹਾ ਕੰਮ ਕਰਨ ਵਾਲੇ ਨਾਲ ਜਿਹੜੀ ਪੈਂਤੀ ਹਜ਼ਾਰ ਲੋਕਾਂ ਦੀਆਂ ਜਾਨਾਂ ਦੇ ਕੇ ਜਿਹੜੀ ਇੱਕ ਅਮਨ ਸ਼ਾਂਤੀ ਕਮਾਈ ਹੈ, ਉਹ ਲੋਕ ਉਹੋ ਜਿਹੀਆਂ ਉਹੋ ਜਿਹੀਆਂ ਕਮਾਈਆਂ ਹੋਈਆਂ ਸ਼ਾਂਤੀਆਂ ਨੂੰ, ਲਾਅ ਐਂਡ ਆਰਡਰ ਨੂੰ ਇਹ ਲੋਕ ਖਰਾਬ ਕਰ। ਸੋ ਉਹਨਾਂ ਨੂੰ ਇੱਕ ਤਾਂ ਇਹ ਹੱਥ ਜੋੜ ਕੇ ਵਿਨਮਰ, ਬੜੀ ਨਿਮਰਤਾ ਦੇ ਨਾਲ ਅਪੀਲ ਵੀ ਹੈ, ਬੇਨਤੀ ਵੀ ਹੈ ਤੇ ਵਾਰਨਿੰਗ ਵੀ ਹੈ, ਇਹ ਇਹੋ ਜਿਹੀ ਚੀਜ਼ ਜਿਹੜੀ ਅੱਗੇ ਨੂੰ ਬਰਦਾਸ਼ਤ ਨਹੀਂ ਕੀਤੀ ਜਾਊਗੀ। ਦੂਜੀ ਗੱਲ, ਗੁਰਪਤਵੰਤ ਸਿੰਘ ਪੰਨੂ ਨੇ ਇਸ ਵੀਡੀਓ ਦੇ ਵਿੱਚ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਫਿਰ ਦੁਬਾਰਾ ਗਲਤ ਬਿਆਨੀ, ਉਹਨਾਂ ਦੇ ਉਹਨਾਂ ਦੀ ਸ਼ਾਨ ਦੇ ਖਿਲਾਫ ਕਈ ਗਲਤ ਲਫ਼ਜ਼ ਨੇ ਜਿਹੜੇ, ਅਲਫਾਜ਼ ਨੇ ਜਿਹੜੇ ਉਹ ਬੋਲੇ ਨੇ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੂੰਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ ਚੌਦਾਂ ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾਹ ਦਿਆਂਗੇ, ਉਹ ਮਲੀਆ ਮੇਟ ਕਰ ਦਿਆਂਗੇ। ਜਦੋਂ ਪੰਜਾਬ ਤਿੰਨ ਕਰੋੜ ਪੰਜਾਬੀਆਂ ਨੇ ਕਹਿਤਾ, ਦਲਿਤ ਭਾਈਚਾਰੇ ਨੇ ਕਹਿਤਾ, ਆਮ ਆਦਮੀ ਪਾਰਟੀ ਦੇ ਵਰਕਰਸ ਨੇ, ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ, ਤੇ ਉਦੋਂ ਡਾਂਗਾਂ ਮੂਹਰੇ ਵੀ ਕੋਈ ਨਹੀਂ ਆਇਆ ਹੈਗਾ। ਸੋ ਇਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ, ਕੋਈ ਤੁਕ ਨਹੀਂ ਹੈਗੀ, ਉਹ ਇਸੇ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਵਾਂ ਤੇ ਛਾਪੇ ਲਾਤੇ। ਛਾਪੇ ਮਤਲਬ ਪੋਸਟਰ ਲਾਤੇ। ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਲਿਆ। ਇਹੋ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਉਹ ਪੰਜਾਬ ਦਾ ਖਾਲਿਸਤਾਨ ਬਣਾਉਣਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਡ ਬੰਦੇ ਕੋਲੋਂ ਦੇ ਮੂੰਹੋਂ ਇਹੋ ਜਿਹੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਤ ਸਿੰਘ ਪੰਨੂ ਵਰਗਿਆਂ ਨੂੰ ਮੌਕਾ ਮਿਲਦਾ ਇਹੋ ਜਿਹੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨ ਦਾ। ਪਰ ਮੈਂ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਇਹੋ ਜਿਹੇ ਅਨਸਰ ਤੋਂ ਡਰਨ ਡਰ ਜਾਂ ਭੈ ਮੰਨਣ ਦੀ ਲੋੜ ਨਹੀਂ। ਪਰ ਇਹੋ ਜਿਹੇ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ, ਉਹਨਾਂ ਤੋਂ ਵੀ ਗੁਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ। ਇਸ ਤੋਂ ਵੀ ਵੱਡਾ ਸਵਾਲ, ਅਗਲੀ ਗੱਲ ਆ, ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ ਹੈ, ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ, ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ। ਹੁਣ ਮੇਰਾ ਵੱਡਾ ਸਵਾਲ ਕਾਂਗਰਸ ਪਾਰਟੀ ਨੂੰ ਹੈ ਕਿ ਉਹ ਗੁਰਪਤਵੰਤ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਦੇ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ। ਸੋ ਕਾਂਗਰਸ ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ, ਕੀ ਇਹ ਉਹੋ ਜਿਹੇ ਵਿਅਕਤੀ ਨੂੰ ਅੱਜ ਵੀ ਅਹੁਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ। ਇਹ ਇੱਕ ਕਾਂਗਰਸ ਨੂੰ ਵੱਡਾ ਸਵਾਲ ਹੈ, ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗੁਰਪਤਵੰਤ ਪੰਨੂ ਦੇ ਦੇ ਦੀ ਰਮਜ਼ ਨਾਲ ਰਮਜ਼ ਮਿਲਾ ਰਿਹਾ, ਉਹਨਾਂ ਦੇ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ ਰਿਹਾ ਹੈ। ਦੂਜਾ ਸਵਾਲ ਮੇਰਾ ਬੀਜੇਪੀ ਨੂੰ ਹੈ ਕਿ ਬੀਜੇਪੀ ਊਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਯੂਐਸ ਔਰ ਇੰਡੀਆ ਪਰਮ ਮਿੱਤਰ ਨੇ ਤੇ ਡੋਨਲਡ ਟਰੰਪ ਇਹਨਾਂ ਦੇ ਪਰਮ ਮਿੱਤਰ ਨੇ, ਤੇ ਅੱਜ ਜਿੱਥੇ ਯੂਐਸ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਹੈ ਕਿ ਉਹ ਜਿਹੜੇ ਲੋਕ ਆਪਦੀ ਮਿਹਨਤ ਮੁਸ਼ੱਕਤ ਦੇ ਨਾਲ ਰੋਜ਼ੀ ਰੋਟੀ ਕਮਾਉਣ ਦੇ ਲਈ ਯੂਐਸ ਦੇ ਵਿੱਚ ਗਏ ਸੀਗੇ, ਉਹਨਾਂ ਨੂੰ ਤਾਂ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਜਹਾਜ਼ ਭਰ ਭਰ ਕੇ ਅਮਰੀਕਾ ਵਾਪਸ ਇੰਡੀਆ ਭੇਜ ਰਿਹਾ ਹੈ। ਤੇ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਕਿ ਪੰਜਾਬ ਦੇ ਖਿਲਾਫ, ਪੰਜਾਬ ਦੀ ਅਮਨ ਸ਼ਾਂਤੀ ਦੇ ਖਿਲਾਫ, ਦੇਸ਼ ਦੇ ਖਿਲਾਫ ਔਰ ਸਭ ਤੋਂ ਉੱਪਰ ਦੇਸ਼ ਦੇ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਬੋਲ ਰਿਹਾ ਹੈ। ਇਹਦੇ ਬਾਰੇ ਤਾਂ ਕਦੇ ਭਾਰਤ ਸਰਕਾਰ ਦੀ ਸੁਣੀ ਨਹੀਂ ਹੈਗੀ ਕਿ ਇਹਨਾਂ ਨੇ ਕੋਈ ਅਪੀਲ ਅਮਰੀਕਾ ਨੂੰ ਜਾਂ ਡੋਨਲਡ ਟਰੰਪ ਨੂੰ ਕੀਤੀ ਹੋਵੇ। ਸੋ ਮੇਰੀ ਅੱਜ ਦੋਨੋਂ ਪਾਰਟੀਆਂ ਨੂੰ, ਕਾਂਗਰਸ ਆਪਦਾ ਸਟੈਂਡ ਸਪਸ਼ਟ ਕਰੇ ਕਿ ਇਹਨਾਂ ਦੋਨਾਂ ਦੇ ਬਿਆਨਾਂ ਦੇ ਉੱਪਰ ਕੀ ਕਾਂਗਰਸ ਪਾਰਟੀ ਸਹਿਮਤ ਹੈ ਜਾਂ ਉਹ ਆਪਦੇ ਲੀਡਰ ਆਫ ਆਪੋਜੀਸ਼ਨ ਦੇ ਉਹਨਾਂ ਬਿਆਨਾਂ ਤੋਂ ਅਸਹਿਮਤ ਹੋ ਕੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈਣਗੇ। ਔਰ ਦੂਜਾ, ਪ੍ਰਧਾਨ ਮੰਤਰੀ ਜੀ, ਹੋਮ ਮਿਨਿਸਟਰੀ ਯੂਐਸ ਨਾਲ ਇਸ਼ੂ ਟੇਕ ਅਪ ਕਰਕੇ ਇਹੋ ਜਿਹਾ ਵਿਅਕਤੀ ਜਿਹੜਾ ਉੱਥੇ ਬੈਠਾ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਐਕਸਟ੍ਰੇਡਾਈਟ ਕਿਵੇਂ ਕਰਨਾ ਹੈ, ਉਹਨੂੰ ਹੱਥਕੜੀਆਂ ਬੇੜੀਆਂ ਲਾ ਕੇ ਮੁਲਕ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਤੇ ਉਹਦੇ ਨਾਲ ਇੱਥੇ ਲਿਆ ਕੇ ਇਨਸਾਫ ਕਿਵੇਂ ਕਰਨਾ ਹੈ, ਇਹਦੀ ਜ਼ਿੰਮੇਵਾਰੀ ਜਿਹੜੀ ਉਹ ਭਾਜਪਾ ਦੀ ਔਰ ਕੇਂਦਰ ਸਰਕਾਰ ਦੀ ਬਣਦੀ ਹੈ। ਕੋਈ ਸਵਾਲ ਤੁਹਾਡਾ?
ਆਪਣਾ ਅਰੋੜਾ ਸਾਹਿਬ, ਇੱਕ ਸਵਾਲ ਹੈ ਕਿ ਸ਼ੈਨਨ ਪਾਵਰ ਪ੍ਰੋਜੈਕਟ ਨੂੰ ਲੈ ਕੇ ਡਿਪਟੀ ਸੀਐਮ ਹਿਮਾਚਲ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਇੱਕ ਇੰਚ ਵੀ ਜਿਹੜੀ ਹੈਗੀ ਉਹ ਨਹੀਂ ਲਵਾਂਗੇ, ਕਿਸੇ ਵੀ ਤਰ੍ਹਾਂ ਦਾ ਕੋਈ।
ਉਹ ਤਾਂ ਉਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਵੀ ਕਿਹਾ ਸੀ, ਮੈਂ ਜਵਾਬ ਦਿੱਤਾ ਸੀਗਾ ਕਿ ਉਹ ਆਪਦਾ ਜੋ ਮਰਜ਼ੀ ਕਹੀ ਜਾਣ, ਜਿਹੜੀ ਚੀਜ਼ ਦੇ ਉੱਪਰ ਹੱਕ ਪੰਜਾਬ ਦਾ ਹੈ ਉਹ ਡਿਪਟੀ ਸੀਐਮ ਕੀ ਸੀਐਮ ਜ਼ੋਰ ਲਾ ਲੈਣ, ਉਹ ਅਸੀਂ ਲੜਾਈ ਆਪਦੀ ਜੋ ਚਾਹੇ ਐਡਮਿਨਿਸਟ੍ਰੇਟਿਵ ਲੜਾਈ ਹੈ ਚਾਹੇ ਲੀਗਲ ਲੜਾਈ ਹੈ, ਉਹ ਸਿਰੇ ਤੱਕ ਲੜਾਂਗੇ, ਪਰ ਪੰਜਾਬ ਦੇ ਹੱਕਾਂ ਦੇ ਨਾਲ ਡਾਕਾ ਕਿਸੇ ਨੂੰ ਨਹੀਂ ਮਾਰਨ ਦੇਵਾਂਗੇ।
ਰਾਜਾ ਵੜਿੰਗ ਦਾ ਹੁਣੇ ਬਿਆਨ ਆਇਆ, ਸਾਨੂੰ ਨਿਊਜ਼ ਏਟੀਨ ਨੇ ਕਿਹਾ ਉਹਨੇ ਕਿ ਨਸ਼ੇ ਦੀ ਜਦ ਤੱਕ ਡਿਮਾਂਡ ਹੈ, ਜਦ ਤੱਕ ਜਿਹੜਾ ਨਸ਼ਾ ਖਤਮ ਨਹੀਂ ਹੋ ਸਕਦਾ, ਚਿੱਟੇ ਨੂੰ ਖਤਮ ਕਰਨ ਵਾਸਤੇ ਅਫੀਮ ਤੇ ਭੁੱਕੀ ਬਾਰੇ ਚਰਚਾ ਜਿਹੜੀ ਹੈ ਉਹ ਜ਼ਰੂਰੀ ਹੈ। ਜੇ ਸਾਡੀ ਸਰਕਾਰ ਆਂਦੀ ਹੈ ਤਾਂ ਅਸੀਂ ਅਫੀਮ ਤੇ ਭੁੱਕੀ ਦੇ ਬਾਰੇ ਚਰਚਾ ਕਰਾਂਗੇ। ਤੁਸੀਂ ਕੀ ਕਹੋ?
ਨਹੀਂ, ਚਰਚਾ ਤਾਂ ਸਰਕਾਰ ਆਉਣ ਦੇ ਕੋਲ ਪਹਿਲਾਂ ਹੀ ਕਰ ਲੈਣਾ, ਉਹ ਤਾਂ ਪਹਿਲਾਂ ਵੀ ਸੀ, ਉਹਦੇ ਚਰਚਾ ਤਾਂ ਕੋਈ ਰੋਕ ਨਹੀਂ ਹੈਗੀ ਉਹਨਾਂ ਨੂੰ। ਦੇਖੋ, ਇਸ ਤਰ੍ਹਾਂ ਹੈ ਕਿ ਇਹ ਇੱਕ ਬੜਾ ਸੈਂਸਿਟਿਵ ਇਸ਼ੂ ਹੈ। ਸਿਰਫ ਔਰ ਸਿਰਫ ਵੋਟਾਂ ਲੈਣ ਦੇ ਲਈ ਇਹੋ ਜਿਹੀ ਤੁਸੀਂ ਸ਼ੁਰਲੀ ਹੈ ਜਿਹੜੀ ਉਹ ਛੱਡ ਨਹੀਂ ਸਕਦੇ ਹੈਗੇ। ਜੇ ਤਾਂ ਤੁਸੀਂ ਲਿਆਉਣਾ ਚਾਹੁੰਦੇ ਹੋ ਤੇ ਫਿਰ ਆਪਦੇ ਮੈਨੀਫੈਸਟੋ ਦੇ ਵਿੱਚ ਪਾਓ, ਜੇ ਨਹੀਂ ਲਿਆਉਣਾ ਚਾਹੁੰਦੇ ਤੇ ਸਟੈਂਡ ਸਪਸ਼ਟ ਕਰੋ। ਚਰਚਾ ਕਰਾਂਗੇ ਕਹਿ ਕੇ ਤੁਸੀਂ ਪਿੰਡਾਂ ਦੇ ਲੋਕਾਂ ਨੂੰ ਮਗਰ ਲਾ ਲਓ, ਇਹ ਤਾਂ ਗੱਲ ਵਾਜਬ ਨਹੀਂ ਹੈ ਰਾਜਾ ਵੜਿੰਗ ਜੀ। ਇਹ ਸਵਾਲ ਪਹਿਲਾਂ ਉਹਨਾਂ ਤੋਂ ਕਲੈਰਿਟੀ ਲੈ ਲਓ ਤੇ ਮੇਰਾ ਜਵਾਬ ਹੈ ਜਿਹੜਾ ਉਹ ਫੇਰ ਆਊਗਾ ਉਹਨਾਂ ਨੂੰ।
ਸਰਕਾਰ ਪਹਿਲਾਂ ਵੀ ਦੋਨਾਂ ਸਰਕਾਰ।
ਪ੍ਰਧਾਨ ਸਾਹਿਬ, ਬੰਬਾਂ ਦੀ ਜਿਹੜੀ ਆ ਅਫਵਾਹ ਵਾਲੀ ਖਬਰ ਆ, ਉਹਨੇ ਨਸ਼ਿਆਂ ਦੀ ਜਿਹੜੀ ਵੱਡੀ ਮੁਹਿੰਮ ਚੱਲ ਰਹੀ ਸੀ ਪੰਜਾਬ ਦੇ ਵਿੱਚ, ਉਹਨੂੰ ਥੋੜਾ ਦਬਾ ਲਿਆ ਵਾ।
ਨਹੀਂ
ਪਰ ਪਰ ਅਜੇ ਤੱਕ ਜਿਹੜਾ ਹੈਗਾ, ਕਿਉਂਕਿ ਉਹ ਵੱਡੀ ਕੰਪੇਨ ਆ ਤੇ ਜਿਹੜੀਆਂ ਵੱਡੀਆਂ ਮੱਛੀਆਂ ਨੇ, ਜਿਹੜੇ ਹਰ ਇੱਕ ਬਿਆਨ ਹੁੰਦੇ ਨੇ, ਉਹਨਾਂ ਤੇ ਅਜੇ ਤੱਕ ਕਾਰਵਾਈ ਨਹੀਂ ਹੁੰਦੀ।
ਨਹੀਂ, ਇਸ ਤਰ੍ਹਾਂ ਜੀ ਕਿ ਜਿਹੜੀ ਕੈਂਪੇਨ ਹੈ ਉਹ ਤਾਂ ਫਰੋਮ ਡੇ ਵਨ, ਪਹਿਲੇ ਦਿਨ ਤੋਂ ਉਸੇ ਮਜ਼ਬੂਤੀ ਦੇ ਨਾਲ ਹੀ ਚੱਲ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਕੈਂਪੇਨ ਹੈ ਜਿਹੜੀ। ਹਾਂ, ਇਹ ਠੀਕ ਹੈ ਕਿ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇਹ ਮਸਲਾ ਵੱਧ ਉਜਾਗਰ ਰਿਹਾ ਤੇ ਉਹਦੀਆਂ ਖਬਰਾਂ ਘੱਟ ਲੱਗੀਆਂ। ਫਰਕ ਸਿਰਫ ਇੰਨਾ ਹੀ ਹੈ, ਗਰਾਊਂਡ ਲੈਵਲ ਦੇ ਉੱਪਰ ਕਾਰਵਾਈ ਹੈ ਜਿਹੜੀ ਉਸੇ ਮਜ਼ਬੂਤੀ, ਉਸੇ ਸਖਤੀ ਦੇ ਨਾਲ ਚੱਲ ਰਹੀ ਹੈ।
ਜਿੱਥੇ ਤੱਕ ਰਿਹਾ ਕਿਹਾ ਤੁਸੀਂ ਵੱਡੀਆਂ ਮੱਛੀਆਂ ਦਾ, ਪਿਛਲੇ ਦਿਨਾਂ ਦੇ ਵਿੱਚ ਹੀ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਕਿਤੋਂ ਚਾਰ ਕਿਲੋ ਹੈਰੋਇਨ ਫੜੀ ਗਈ, ਕਿਤੋਂ ਸਤਾਰਾਂ ਕਿਲੋ ਹੈਰੋਇਨ ਫੜੀ ਗਈ, ਬਲਕਿ ਇੱਕ ਇੱਕ ਸਤਾਰਾਂ ਕਿਲੋ ਵਾਲੀ ਖੇਪ ਦੇ ਵਿੱਚ ਤਾਂ ਸ਼ਾਇਦ ਸਤਾਰਾਂ ਵਾਲੀ ਦੇ ਵਿੱਚ ਸੀ ਜਾਂ ਚਾਰ ਵਾਲੀ ਦੇ ਵਿੱਚ ਸੀਗਾ, ਜਿਹੜਾ ਇੱਕ ਡੀਆਰਆਈ ਦਾ ਡੀਆਰਆਈ ਦਾ ਇੰਸਪੈਕਟਰ ਸੀ ਜਿਹੜਾ ਜਿਹੜਾ ਕਿ ਪੰਜਾਬੀ ਨਹੀਂ ਸੀਗਾ, ਆਊਟ ਆਫ ਪੰਜਾਬ ਸਟੇਟ the officer ਸੀਗਾ, ਉਹ ਫੜਿਆ ਗਿਆ। ਸੋ ਮੇਰੇ ਹਰਿਆਣੇ ਦਾ ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਕਾਰਵਾਈ ਉਵੇਂ ਚੱਲ ਰਹੀ ਆ। ਹਾਂ, ਖਬਰਾਂ ਦੇ ਵਿੱਚ ਕਿਉਂਕਿ ਜਿਹੇ ਜਿਹੇ ਬੰਬ ਪੰਜਾਬ ਤੇ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਲੀਡਰਾਂ ਵੱਲੋਂ, ਉਹੋ ਜਿਹੀਆਂ ਖਬਰਾਂ ਤੁਸੀਂ ਲਾ ਲਈਆਂ, ਸਪੇਸ ਉਹਨਾਂ ਨੂੰ ਵੱਧ ਮਿਲ ਗਈ।
ਅਮਨ ਜੀ, ਇੱਕ ਨਾ ਇੱਕ ਰਾਸ਼ਟਰ ਇੱਕ ਚੋਣ ਨੂੰ ਲੈ ਕੇ ਭਾਜਪਾ ਨੇ ਪਚੱਤਰ ਪ੍ਰੋਗਰਾਮ ਪੰਜਾਬ ਦੇ ਵਿੱਚ ਕੀਤੇ ਆ ਤੇ ਸਾਰੇ ਵਰਗਾਂ ਦੇ ਮਤੇ ਜਿਹੜੇ ਹੈਗੇ ਆ ਰਾਸ਼ਟਰਪਤੀ ਤੱਕ ਵੀ ਪਹੁੰਚਾਏ ਆ ਕਿ ਬਹੁਤ ਸਾਰੇ ਲੋਕ ਹੈਗੇ ਨੇ ਇੱਕ ਰਾਸ਼ਟਰ ਇੱਕ ਚੋਣ ਦੇ ਹੱਕ ਵਿੱਚ ਹੈਗੇ ਨੇ। ਤਾਂ ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰੁਖ ਹੈਗਾ ਇਸ ਚੀਜ਼ ਨੂੰ?
ਦੇਖੋ, ਇਸ ਤਰ੍ਹਾਂ ਹੈ ਕਿ ਸਾਡਾ ਸਟੈਂਡ ਫਰੋਮ ਡੇ ਵਨ ਬੜਾ ਕਲੀਅਰ ਹੈ। ਕੁਝ ਇਹਦੇ ਹੱਕ 'ਚ ਹੋਣਗੇ, ਕੁਝ ਇਹਦੇ ਖਿਲਾਫ ਹੋਣਗੇ, ਪਰ ਇੱਕ ਇਹੋ ਜਿਹਾ ਫੈਸਲਾ ਹੈ ਜਿਹਦੇ ਵਿੱਚ ਮੈਂ ਸਮਝਦਾ ਕਿ ਹਰ ਦੇਸ਼ ਵਾਸੀ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਹੈ। ਹੁਣ ਤੁਸੀਂ ਯੂਨੀਲੈਟਰਲੀ ਸਿਰਫ ਇਸ ਗੱਲ ਕਰਕੇ ਕਿ ਤੁਹਾਡੇ ਕੋਲ ਬਹੁਮਤ ਹੈ, ਤੁਸੀਂ ਆਪੋਜੀਸ਼ਨ ਦੀ ਜਾਂ ਹਰ ਫਿਰਕੇ, ਹਰ ਵਰਗ, ਹਰ ਵਿਅਕਤੀ ਦੀ ਆਵਾਜ਼ ਕ੍ਰਸ਼ ਕਰ ਦੋ, ਇਹ ਵਾਜਬ ਨਹੀਂ। ਇਹਦੇ ਉੱਪਰ ਥੋਰੋ ਡਿਬੇਟ ਡਿਸਕਸ਼ਨ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ, ਜੋ ਮੇਰੀ ਮੇਰੀ ਇਹ ਇਹ ਮੈਂ ਕਹਾਂ ਵੀ ਕੋਈ ਮੇਰਾ ਪੋਲੀਟੀਕਲ ਬਿਆਨ ਨਹੀਂ, ਪਰ ਮੇਰੀ ਜਨਰਲ ਸੋਚ ਇਹ ਹੈ ਕਿ ਇੱਕ ਐਡਾ ਵੱਡਾ ਮੁਲਕ ਜਿਹੜਾ ਕਿ ਇੰਨਾ ਡਾਈਵਰਸ ਹੈ, ਜਿੱਥੇ ਇੰਨੀਆਂ ਭਾਸ਼ਾਵਾਂ, ਇੰਨੇ ਰੀਜਨ, ਇੰਨੀਆਂ ਲੈਂਗੁਏਜਸ, ਇੰਨੇ ਕਲਚਰ, ਇੰਨੇ ਪੋਲੀਟੀਕਲ ਜਿਹੜੇ ਉਹ ਹੈਗੇ, ਤੇ ਉਹਦੇ ਵਿੱਚ ਔਰ ਸਭ ਤੋਂ ਵੱਡਾ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੋਵੇ, ਉੱਥੇ ਤੁਸੀਂ ਇਹੋ ਜਿਹਾ ਇੱਕ ਬਾਈਂਡਿੰਗ ਜਿਹੜਾ ਕਾਨੂੰਨ ਹੈ ਉਹ ਉਹ ਡੈਮੋਕ੍ਰੇਸੀ ਦੀ ਐਸੈਂਸ ਨੂੰ ਹੋਰ ਮਜ਼ਬੂਤ ਨਹੀਂ ਕਰੇਗਾ। ਮੇਰੀ ਆਪਣੀ ਸੋਚ ਹੈ।
अमन जी, आप नेता दुर्गेश पाठक के घर पे,
ਐਨਆਈਏ ਐਨਆਈਏ ਵੱਲੋਂ ਐਨਆਈਏ ਵੱਲੋਂ ਮਨੋਰੰਜਨ ਕਾਲੀਆ ਜਿਹੜੇ ਅ, ਘਰ ਦੇ ਉੱਪਰ ਗ੍ਰਨੇਡ ਹਮਲਾ ਤਾਂ ਉਹਦੀ ਜਾਂਚ ਸ਼ੁਰੂ ਕੀਤੀ ਗਈ ਹੈ। ਜਿਹੜੇ ਬਾਕੀ ਜਿਹੜੇ ਬੰਬ ਧਮਾਕੇ ਹੋਏ ਨੇ, ਗ੍ਰਨੇਡ ਹੋਏ ਨੇ, ਉਹਨਾਂ ਦੀ ਵੀ ਜਾਂਚ ਵਿੱਚ ਸ਼ਾਮਲ ਕਰਾਈ ਜਾਏਗੀ।
ਨਹੀਂ, ਉਹ ਦੇਖੋ, ਪੰਜਾਬ ਪੁਲਿਸ ਨੇ ਜਿਹੜੇ ਕੇਸਿਸ ਸੀਗੇ ਸਾਰੇ ਸਾਰੇ ਇਨਵੋਲਵ ਕਰ ਹੀ ਲਏ। ਹੁਣ ਇਹ ਵੀ ਜਿਹੜਾ ਕਾਲੀਆ ਸਾਹਿਬ ਦੇ ਘਰ ਤੇ ਹੋਇਆ, ਇਹ ਵੀ ਤਾਂ ਸੋਲਵ ਹੋ ਚੁੱਕਿਆ। ਬਾਰਾਂ ਘੰਟੇ ਦੇ ਵਿੱਚ ਹੀ ਬੰਦੇ ਆਇਡੈਂਟੀਫਾਈ ਕਰ ਲਏ ਗਏ ਸੀਗੇ, ਆਟੋ ਰਿਕਸ਼ਾ ਜਿਹੜਾ ਉਹ ਫੜ ਲਿਆ ਗਿਆ ਸੀਗਾ, ਜਿਹੜੇ ਦੋ ਬੰਦੇ ਸੀਗੇ ਸ਼ੱਕੀ ਉਹ ਫੜ ਲਏ ਗਏ ਸੀਗੇ। ਸੋ ਉਹ ਤਾਂ ਇਨਵੈਸਟੀਗੇਸ਼ਨ ਪੂਰੀ ਹੋ ਚੁੱਕੀ। ਬਟ ਹਾਂ, ਜੇ ਬ੍ਰੌਡਰ ਏਰੀਆ ਦੇ ਵਿੱਚ ਜੇ ਐਨ ਆਰ ਆਈ ਕੋਲ ਕੋਈ ਹੋਰ ਕੋਈ ਕੋਈ ਪੁਆਇੰਟ ਹੈ ਜਾਂ ਉਹਨਾਂ ਕੋਲ ਕੋਈ ਹੋਰ ਇਨਫੋਰਮੇਸ਼ਨ ਹੈ ਤੇ ਜੇ ਉਹ ਕਰਨਾ ਚਾਹੁੰਦੇ ਨੇ, ਤੇ ਸਾਨੂੰ ਤਾਂ ਉਸ 'ਚ ਕੋਈ ਇਸ਼ੂ ਨਹੀਂ ਹੈਗਾ। ਮੈਂ ਕਹਿੰਦਾ ਪੰਜਾਬ ਦੀ ਤੇ ਦੇਸ਼ ਦੀ ਸੁਰੱਖਿਆ ਜਿਹੜੀ ਉਹ ਇਕੱਠੀ ਹੋਈ ਹੈ, ਸਾਂਝੀ ਹੈ, ਉਹ 'ਚ ਕਿਹੜਾ ਕੋਈ ਫਰਕ ਹੈ?
अमन जी, आपके नेता दुर्गेश पाठक के घर पर सी बी आई का जो छापा है, सुबह से चल रहा है, उसको किस तरह देख रहे हैं?
ਦੇਖੋ, ਇਸ ਤਰ੍ਹਾਂ ਕਿ ਘਬਰਾਹਟ ਤਾਂ ਬੀਜੇਪੀ ਦੇ ਵਿੱਚ ਸ਼ੁਰੂ ਤੋਂ ਹੈ। ਇਹ ਉਹਨਾਂ ਨੇ ਆਪਦੀ ਜਿਹੜੀ ਏਜੰਸੀਆਂ ਨੇ ਇਹਨਾਂ ਨੂੰ ਟੂਲ ਬਣਾ ਰੱਖਿਆ ਆਮ ਆਦਮੀ ਪਾਰਟੀ ਦੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਆਵਾਜ਼ ਦਬਾਉਣ ਦੇ ਲਈ। ਇਹ ਕੋਈ ਦੁਰਗੇਸ਼ ਪਾਠਕ ਜੀ ਪਹਿਲੇ ਲੀਡਰ ਤਾਂ ਹੈ ਨਹੀਂਗੇ ਕਿ ਜਿਨ੍ਹਾਂ ਦੇ ਘਰੇ ਕੋਈ ਛਾਪੇਮਾਰੀ ਹੋਈ ਹੈ ਜਾਂ ਕੋਈ ਇਨਕੁਆਇਰੀ ਹੋ ਰਹੀ ਹੈ।
ਇਹ ਜਿਹੇ ਤਾਂ ਹੁਣ ਰੂਟੀਨ ਬਣ ਚੁੱਕਿਆ, ਸੋ ਲਾ ਲੈਣ ਦੋ ਜ਼ੋਰ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਸਰ, ਇੱਕ ਆਖਰੀ ਸਵਾਲ ਹੈ। ਇੱਕ ਸਟੂਡੈਂਟਸ ਜਿਹੜੇ ਫੋਰਨ ਜਾਂਦੇ ਸੀ ਸਟੱਡੀਜ਼ ਵਾਸਤੇ, ਉਹਦੇ 'ਚ ਪੱਚੀ ਪਰਸੈਂਟ ਦਾ ਡਿਕਲਾਈਨ ਆਇਆ, ਹੁਣ ਸਟੂਡੈਂਟਸ ਜਾ ਨਹੀਂ ਰਹੇ। ਪੰਜਾਬ ਦਾ ਇੱਕ ਪ੍ਰੋਗਰਾਮ ਸੀਗਾ ਰਿਵਰਸ ਮਾਈਗ੍ਰੇਸ਼ਨ, ਤੁਹਾਨੂੰ ਲੱਗਦਾ ਉਹਦੇ ਵੀ ਇਫੈਕਟ ਤੇ ਕਿਤੇ ਨਾ ਕਿਤੇ ਪਿਆ Reverse migration?
ਕਿਹੜਾ ਪ੍ਰੋਬਲਮ ਸੀ ਜੀ?
Reverse migration.
Reverse migration, ਦੇਖੋ ਇਸ ਤਰ੍ਹਾਂ ਕਿ ਰਿਵਰਸ ਮਾਈਗ੍ਰੇਸ਼ਨ ਹੈ ਜਿਹੜੀ, ਕੱਲੇ ਆਪਾਂ ਕਹੀਏ ਵੀ ਜੇ ਕੋਈ ਨਹੀਂ ਜਾ ਰਿਹਾ, ਉਹ ਤਾਂ ਇੱਕ ਫੈਕਟਰ ਹੈ, ਚੰਗੀ ਗੱਲ ਹੈ। ਮੈਂ ਸਮਝਦਾ ਕਿ ਜਿੱਥੇ ਚਲੋ ਇਹ 'ਚ ਇਹ 'ਚ ਵੀ ਮਲਟੀਪਲ ਫੈਕਟਰਸ ਹੋਣਗੇ ਕਿ ਜੇ ਸਪੋਜ਼ ਕੁਝ ਕੰਟਰੀਜ਼ ਨੇ ਸਖਤੀ ਵੀ ਕਰਤੀ ਜਾਂ ਕੁਝ ਵਾਪਸ ਆ ਰਹੇ ਨੇ ਲੋਕ, ਉਹਦੇ ਕਰਕੇ ਵੀ ਹੋਊਗਾ। ਪਰ ਡੈਫੀਨਿਟਲੀ ਇੱਕ ਪੋਜ਼ਿਟਿਵ ਇੰਪੈਕਟ ਇਹਦੇ ਵਿੱਚ ਇਹ ਵੀ ਹੈ ਪਿਛਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਆਮ ਘਰਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲ ਰਹੀ ਹੈ, ਉਹਦਾ ਵੀ ਇੱਕ ਪੋਜ਼ਿਟਿਵ ਇੰਪੈਕਟ ਹੈ ਜਿਹੜਾ ਉਹ ਆ ਰਿਹਾ ਹੈ। ਔਰ ਰਿਵਰਸ ਮਾਈਗ੍ਰੇਸ਼ਨ ਜਦੋਂ ਪੰਜਾਬ ਦੇ ਵਿੱਚ ਇੱਕ ਚੰਗਾ ਇੰਡਸਟਰੀ ਔਰ ਇਨਵੈਸਟਮੈਂਟ ਰਿਲੇਟਡ ਮਾਹੌਲ ਹੈ ਜਿਹੜਾ ਉਹ ਬਣਦਾ ਜਾ ਰਿਹਾ, ਤੇ ਉਹਦੇ ਨਾਲ ਰਿਵਰਸ ਮਾਈਗ੍ਰੇਸ਼ਨ ਹੈ ਜਿਹੜੀ ਉਹ ਵੀ, ਉਹਦੇ ਵੀ ਟ੍ਰੈਂਡਸ ਦੇਖਣ ਨੂੰ ਮਿਲ ਰਹੇ ਨੇ। Thank you. Okay, thank you.